ਗੁਰਸਿਫਤ ਐਮਬ੍ਰੋਇਡਰੀ ਮੌੜ ਮੰਡੀ। ਆਪਾਂ ਬਹੁਤ ਸੋਹਣੇ ਸੂਟ ਜਿਹੜੇ ਆਪਾਂ ਕਾਟਨ ਦਾ ਸਟਾਕ ਲੈ ਕੇ ਆਏ ਆ। ਸਾਰੇ ਸੂਟ ਬੜੇ ਪਿਆਰੇ ਆ, ਜਿਨ੍ਹਾਂ ਵਿੱਚ ਆਪਾਂ ਮੈਚਿੰਗ ਬਾਟਮ ਲੈ ਕੇ ਆਏ ਆ। ਅਗਰ ਤੁਸੀਂ ਆਲ ਓਵਰ ਸੂਟ ਲੈਣੇ ਆ ਤਾਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਇਹ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਪਿਆਰੀ ਜਿਹੜੀ ਇਹਦੀ ਕਾਟਨ ਹੈ, ਮਲ ਕਾਟਨ ਦੇ ਵਿੱਚ ਨੇ ਸੂਟ ਔਰ ਇਹਦੇ ਨਾਲ ਚਿਕਨ ਦੀ ਬਾਟਮ ਰਹੇਗੀ। ਭੇਜ ਕੇ ਸਾਡੇ ਨੰਬਰ ਤੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਅਗਲਾ ਡਿਜ਼ਾਈਨ ਆ, ਉਹ ਵੀ ਬਹੁਤ ਪਿਆਰਾ ਸੋਬਰ ਜਿਹਾ ਕਲਰ ਆ, ਜਿਵੇਂ ਆਪਾਂ ਨੂੰ ਗਰਮੀ ਦੇ ਵਿੱਚ ਕਲਰ ਸੋਹਣੇ ਲੱਗਦੇ ਆ, ਬਹੁਤ ਸੋਹਣਾ ਕਲਰ ਹੈ ਇਹ ਵੀ। ਔਰ ਇਹਦੇ ਨਾਲ ਕਰੀਮ ਕਲਰ ਦੀ ਚਿਕਨ ਦੀ ਬਾਟਮ ਰਹੇਗੀ। ਇਹ ਵਾਲੀ ਇਹਦੀ ਚਿਕਨ ਦੀ ਬਾਟਮ ਰਹੇਗੀ। ਅਗਰ ਤੁਸੀਂ ਇਹ ਆਲ ਓਵਰ ਸੂਟ ਬਾਈ ਕਰਨਾ ਤਾਂ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਉਸ ਤੋਂ ਬਾਅਦ ਆਪਣੇ ਕੋਲ ਇਹ ਵਾਲਾ ਪ੍ਰਿੰਟ ਹੈ, ਇਹ ਵੀ ਪ੍ਰਿੰਟ ਬੜਾ ਪਿਆਰਾ ਪ੍ਰਿੰਟ ਹੈ। ਇਹਦੇ ਨਾਲ ਵੀ ਜਿਹੜੀ ਚਿਕਨ ਦੀ ਬਾਟਮ ਰਹੇਗੀ। ਅਗਰ ਤੁਸੀਂ ਇਹ ਵੀ ਆਲ ਓਵਰ ਸੂਟ ਬਾਈ ਕਰਨਾ ਤਾਂ ਆਲ ਓਵਰ ਸੂਟ ਬਾਈ ਕਰ ਸਕਦੇ ਹੋ। ਇਹ ਵਾਲੀ ਜਿਹੜੀ ਚਿਕਨ ਦੀ ਬਾਟਮ ਜਿਹੜੀ ਇਹ ਰਹੇਗੀ। ਸਾਰੀ ਜਿਹੜੀ ਕੁਆਲਿਟੀ ਆ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਆ, ਕਾਟਨ ਬਹੁਤ ਵਧੀਆ ਹੈ, ਬਹੁਤ ਪਿਆਰੀ ਕਾਟਨ ਹੈ। ਇਹ ਵੀ ਬਹੁਤ ਪੀਚ ਮਿੱਠਾ ਜਿਹਾ ਕਲਰ, ਆਪਾਂ ਕਹਿੰਦੇ ਪਿਸਟਲ ਕਲਰ ਹੁੰਦੇ, ਆਪਾਂ ਗਰਮੀ ਦੇ ਵਿੱਚ ਜਿਹੜੇ ਲਾਈਕ ਕਰਦੇ ਆ। ਇਹਦੇ ਨਾਲ ਵੀ ਚਿਕਨ ਦੀ ਬਾਟਮ ਰਹੇਗੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਡਿਜ਼ਾਈਨ ਜਿਹੜਾ ਬਹੁਤ ਪਿਆਰਾ ਹੈ। ਨੈਕਸਟ ਆਪਣੇ ਕੋਲ ਕਾਟਨ ਦੇ ਵਿੱਚ ਕਲਰ ਬਹੁਤ ਸੋਹਣਾ ਹੈ, ਇਹਦੇ ਨਾਲ ਵੀ ਚਿਕਨ ਦੀ ਬਾਟਮ ਆ। ਪ੍ਰਾਈਸ ਜਿਹੜੇ ਸੇਮ ਰਹਿਣਗੇ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਸਾਡੇ ਨੰਬਰ ਦੇ ਉੱਪਰ ਤੇ ਆਪਣਾ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਆਲ ਓਵਰ ਵੀ ਪਸੰਦ ਆ ਰਿਹਾ ਤਾਂ ਤੁਸੀਂ ਆਲ ਓਵਰ ਵੀ ਜਿਹੜਾ ਬਾਈ ਕਰ ਸਕਦੇ ਹੋ। ਅਗਰ ਤੁਸੀਂ ਚਿਕਨ ਦੀ ਬਾਟਮ ਨਾਲ ਮੈਚਿੰਗ ਕਰਨੀ ਤਾਂ ਬਾਟਮ ਨਾਲ ਵੀ ਮੈਚਿੰਗ ਕਰਕੇ ਲੈ ਸਕਦੇ ਹੋ। ਸਾਰਿਆਂ ਦੇ ਡਿਜ਼ਾਈਨ ਬਹੁਤ ਪਿਆਰੇ ਆ। ਔਰ ਇੱਕ ਇਹ ਬਰਾਊਨ ਕਲਰ ਦਾ, ਇਹਦੇ ਨਾਲ ਵੀ ਤੁਸੀਂ ਚਿਕਨ ਦੀ ਬਾਟਮ ਦੀ ਮੈਚਿੰਗ ਕਰਕੇ ਸੂਟ ਜਿਹੜਾ ਬਾਈ ਕਰ ਸਕਦੇ ਹੋ। ਇਹਦਾ ਪ੍ਰਿੰਟ ਵੀ ਜਿਹੜਾ ਬਹੁਤ ਪਿਆਰਾ। ਨੈਕਸਟ ਆਪਣੇ ਕੋਲ ਹੈਗਾ ਏ ਆਰਕੰਡੀ ਦੀਆਂ ਸ਼ਰਟਸ ਨੇ, ਉਹਨਾਂ ਦਾ ਸਟਾਕ ਵੀ ਬਹੁਤ ਸੋਹਣਾ ਹੈ। ਅਗਰ ਤੁਸੀਂ ਕੱਲੀਆਂ ਸ਼ਰਟਸ ਬਾਈ ਕਰਨੀਆਂ ਤਾਂ ਕੱਲੀਆਂ ਸ਼ਰਟ ਵੀ ਬਾਈ ਕਰ ਸਕਦੇ ਹੋ, ਜਿਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਰਹਿਣਗੇ। ਇਹ ਆਰਕੰਡੀ ਦੀ ਸ਼ਰਟ ਹੈ, ਜਿਹਦੇ ਫਰੰਟ ਬੈਕ ਦੋਨੋਂ ਹੀ ਡਿਜ਼ਾਈਨਿੰਗ ਆਏਗੀ, ਬਾਜੂ ਦੇ ਉੱਪਰ ਵੀ ਡਿਜ਼ਾਈਨਿੰਗ ਆਏਗੀ। ਬਹੁਤ ਪਿਆਰੀਆਂ ਸ਼ਰਟਾਂ ਨੇ। 650 ਦੀ ਇਹ ਸ਼ਰਟ ਰਹੇਗੀ ਅਗਰ ਜੇ ਤੁਸੀਂ ਇਹ ਸ਼ਰਟ ਬਾਈ ਕਰਨੀ ਆ। ਉਸ ਤੋਂ ਬਾਅਦ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਆ, 650 ਦੀ ਸ਼ਰਟ ਰਹੇਗੀ, ਬਹੁਤ ਪਿਆਰਾ ਡਿਜ਼ਾਈਨ ਆ। ਸੇਮ ਪ੍ਰਾਈਸ ਰਹੇਗਾ ਸਾਰਿਆਂ ਦੇ, ਡਿਜ਼ਾਈਨ ਡਿਫਰੈਂਟ ਡਿਫਰੈਂਟ ਨੇ। ਨੈਕਸਟ ਡਿਜ਼ਾਈਨ ਇਹਦਾ ਹੈਗਾ ਇਹ ਵਾਲਾ, ਬਹੁਤ ਪਿਆਰਾ ਡਿਜ਼ਾਈਨ ਹੈ ਇਹ ਵੀ। ਇਹ ਡਿਜ਼ਾਈਨ ਆ, ਇਹ ਵੀ ਜਿਹੜੀ ਸੇਮ ਪ੍ਰਾਈਸ ਰਹੇਗਾ। ਨੈਕ ਤੇ ਵੀ ਡਿਜ਼ਾਈਨਿੰਗ ਆਏਗੀ, ਘੇਰੇ ਤੇ ਵੀ ਆਏਗੀ, ਬੈਕ ਤੇ ਵੀ ਆਏਗੀ ਔਰ ਬਾਜੂ ਤੇ ਵੀ ਇਹਦੀ ਡਿਜ਼ਾਈਨਿੰਗ ਆਏਗੀ। ਉਸ ਤੋਂ ਬਾਅਦ ਆਪਣੇ ਕੋਲ ਹੈਗਾ ਇਹ ਵਾਲਾ ਡਿਜ਼ਾਈਨ ਫਰੋਜੀ ਕਲਰ ਦੇ ਵਿੱਚ। ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਆ, ਉੱਪਰ ਬਹੁਤ ਸੋਹਣੇ ਸਟੋਨ ਲੱਗੇ ਹੋਏ ਇਹਦੇ, ਬਹੁਤ ਪਿਆਰਾ ਡਿਜ਼ਾਈਨ ਹੈ, ਕਲਰ ਵੀ ਬਹੁਤ ਸੋਹਣਾ। ਤੁਸੀਂ ਕੱਲੀ ਸ਼ਰਟ ਬਾਈ ਕਰਨੀ ਤਾਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਅਗਰ ਤੁਸੀਂ ਨਾਲ ਬਾਟਮ ਦੀ ਮੈਚਿੰਗ ਕਰਨੀ ਆ ਤਾਂ ਉਹ ਵੀ ਕਰ ਸਕਦੇ ਹੋ। ਔਰ ਇੱਕ ਆਪਣੇ ਕੋਲ ਕਾਟਨ ਦੇ ਵਿੱਚ ਹੈਗਾ ਸੂਟ ਬਹੁਤ ਪਿਆਰਾ, ਜਿਹਦੀ ਬਾਟਮ ਦਾ ਫੈਬਰਿਕ ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈ, ਮਲ ਕਾਟਨ ਦੇ ਵਿੱਚ ਹੈਗਾ ਇਹ। ਔਰ ਜਿਹੜੀ ਇਹਦੀ ਸ਼ਰਟ ਆ